ਵਾਹਿਗੁਰੂ ਨਾਲ ਮੇਰਾ ਵਾਅਦਾ ਹੈ ਕਿ ਮੈਂ ਕਦੇ ਵੀ ਜਿਉਂਦਾ ਨਹੀਂ ਫੜਿਆ ਜਾਵਾਂਗਾ। ਇਹ ਸ਼ਬਦ ਸਨ 1980ਵਿਆਂ ਦੇ Punjab ਦੇ ਸਭ ਤੋਂ ਤਾਕਤਵਰ ਅਤੇ ਸਭ ਤੋਂ ਵੱਧ ਖੋਜੇ ਜਾਣ ਵਾਲੇ ਸ਼ਖਸ ਦੇ, ਬਾਬਾ ਗੁਰਬਚਨ ਸਿੰਘ Manochahal. ਇੱਕ ਅਜਿਹਾ ਨਾਮ ਜਿਸ ਨੂੰ ਭਾਰਤੀ ਸੁਰੱਖਿਆ ਏਜੰਸੀਆਂ ਖਾੜਕੂ ਲਹਿਰ ਦਾ ਆਖਰੀ ਥੰਬ ਮੰਨਦੀਆਂ ਸਨ, ਜਿਸ ਦੇ ਸਿਰ ਤੇ 30 ਲੱਖ ਰੁਪਏ ਦਾ ਇਨਾਮ ਸੀ ਤੇ ਜਿਸ ਨੂੰ ਫੜਨ ਲਈ ਇੱਕੋ ਸਮੇਂ 60 ਥਾਵਾਂ ਤੇ ਛਾਪੇ ਮਾਰੇ ਜਾਂਦੇ ਸਨ। ਪਰ ਸਵਾਲ ਇਹ ਹੈ, ਉਸ ਦੀ ਸ਼ਹਾਦਤ ਕਿਵੇਂ ਹੋਈ? ਕਈ ਘੰਟੇ ਲੰਬੇ ਪੁਲਿਸ ਮੁਕਾਬਲੇ ਵਿੱਚ ਜਾਂ ਆਪਣੇ ਹੀ ਲੋਕਾਂ ਦੀ ਗੱਦਾਰੀ ਨਾਲ? 6 ਜੂਨ 1954 ਨੂੰ ਜਨਮੇ ਗੁਰਬਚਨ ਸਿੰਘ ਭਾਰਤੀ ਫੌਜ ਦੇ ਇੱਕ ਸਿਪਾਹੀ ਸਨ, ਪਰ ਸਿੱਖੀ ਦੇ ਅਪਮਾਨ ਤੇ ਇੱਕ ਸੀਨੀਅਰ ਅਫਸਰ ਨਾਲ ਹੋਈ ਝੜਪ ਨੇ ਉਹਨਾਂ ਦੀ ਜ਼ਿੰਦਗੀ ਦਾ ਰੁੱਖ ਹੀ ਬਦਲ ਦਿੱਤਾ। ਫੌਜ ਛੱਡ ਕੇ ਉਹ ਦਮਦਮੀ ਟਕਸਾਲ ਨਾਲ ਜੁੜ ਗਏ ਤੇ ਸੰਤ Jarnail Singh Bhindranwale ਆਂ ਦੇ ਸਭ ਤੋਂ ਭਰੋਸੇਮੰਦ ਸਾਥੀਆਂ ਵਿੱਚੋਂ ਇੱਕ ਬਣ ਗਏ। 1984 ਦੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਦੋਂ ਪੂਰੇ Punjab ਵਿੱਚ ਸਨਾਟਾ ਛਾ ਗਿਆ ਸੀ, Manochahal ਨੇ ਭੂਮੀਗਤ ਹੋ ਕੇ ਭਿੰਡਰਾਂਵਾਲਾ ਟਾਈਗਰ ਫੋਰਸ ਆਫ Khalistan BTFK ਦੀ ਨੀਂਹ ਰੱਖੀ। ਉਹ ਜਲਦੀ ਹੀ ਖਾੜਕੂ ਲਹਿਰ ਦਾ ਸਭ ਤੋਂ ਵੱਡਾ ਚਿਹਰਾ ਬਣ ਗਏ। 29 ਅਪ੍ਰੈਲ 1986 ਨੂੰ ਉਹਨਾਂ ਦੀ ਅਗਵਾਈ ਹੇਠ ਪੰਥਕ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ Khalistan ਦਾ ਐਲਾਨ ਕੀਤਾ ਅਤੇ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਵੀ ਥਾਪਿਆ ਗਿਆ। ਇੱਕ ਪਾਸੇ ਉਹਨਾਂ ਦਾ ਸੰਘਰਸ਼ ਸਿਖਰ ਤੇ ਸੀ, ਦੂਜੇ ਪਾਸੇ ਸਰਕਾਰੀ ਦਬਾਅ ਉਹਨਾਂ ਦੇ ਪਰਿਵਾਰ ਤੇ ਵੱਧ ਰਿਹਾ ਸੀ। ਉਹਨਾਂ ਦੇ ਲਗਭਗ 43 ਪਰਿਵਾਰਕ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਤਸ਼ੱਦਦ ਕੀਤਾ ਗਿਆ। ਇਹ ਇੱਕ ਅਜਿਹੀ ਮਨੋਵਿਗਿਆਨਿਕ ਲੜਾਈ ਸੀ ਜਿਸ ਦਾ ਮਕਸਦ Manochahal ਨੂੰ ਤੋੜਨਾ ਸੀ, ਪਰ ਝਟਕਾ ਬਾਹਰੋਂ ਨਹੀਂ, ਅੰਦਰੋਂ ਲੱਗਿਆ। 1992 ਦੀਆਂ ਚੋਣਾਂ ਨੇ ਖਾੜਕੂ ਜਥੇਬੰਦੀਆਂ ਵਿੱਚ ਵੱਡੀ ਵੰਡ ਪਾ ਦਿੱਤੀ। Manochahal ਚੋਣਾਂ ਰਾਹੀਂ ਰਾਜਨੀਤਿਕ ਸ਼ਕਤੀ ਹਾਸਲ ਕਰਨ ਦੇ ਹੱਕ ਵਿੱਚ ਸਨ, ਪਰ ਦੂਜੇ ਧੜਿਆਂ ਨੇ ਇਸ ਨੂੰ ਗੱਦਾਰੀ ਕਿਹਾ ਤੇ ਉਹਨਾਂ ਨੂੰ ਸਰਕਾਰੀ ਏਜੰਟ ਤੱਕ ਕਹਿ ਦਿੱਤਾ। ਇਹ ਅੰਦਰੂਨੀ ਫੁੱਟ ਹੀ ਸੀ ਜੋ ਖਾੜਕੂ ਲਹਿਰ ਦੇ ਪਤਨ ਦਾ ਸਭ ਤੋਂ ਵੱਡਾ ਕਾਰਨ ਬਣੀ। ਅਤੇ ਫਿਰ ਆਈ 28 ਫਰਵਰੀ 1993 ਦੀ ਰਾਤ। ਸਰਕਾਰੀ ਦਾਅਵਾ ਸੀ ਕਿ ਪਿੰਡ ਰਤੌਲ ਵਿੱਚ ਕਈ ਘੰਟੇ ਚੱਲੇ ਭਿਆਨਕ ਮੁਕਾਬਲੇ ਵਿੱਚ Manochahal ਮਾਰੇ ਗਏ। ਉਸ ਸਮੇਂ ਦੇ DGP KPS Gill ਨੇ ਐਲਾਨ ਕੀਤਾ, "ਅੱਜ ਅਸੀਂ Punjab ਤੋਂ ਅੱਤਵਾਦ ਖਤਮ ਕਰ ਦਿੱਤਾ ਹੈ।" ਪਰ Sikh ਇਤਿਹਾਸ ਇੱਕ ਵੱਖਰੀ ਅਤੇ ਵੱਧ ਦਰਦਨਾਕ ਕਹਾਣੀ ਦੱਸਦਾ ਹੈ। ਦਾਅਵਾ ਕੀਤਾ ਜਾਂਦਾ ਹੈ ਕਿ Manochahal ਨੂੰ ਉਹਨਾਂ ਹੀ ਲੋਕਾਂ ਨੇ ਦੁੱਧ ਵਿੱਚ ਜ਼ਹਿਰ ਦੇ ਕੇ ਮਾਰਿਆ ਜਿਨ੍ਹਾਂ ਤੇ ਉਹ ਭਰੋਸਾ ਕਰਦੇ ਸਨ, ਅਤੇ ਬਾਅਦ ਵਿੱਚ ਪੁਲਿਸ ਨੇ ਇਨਾਮ ਦੀ ਰਕਮ ਲਈ ਉਹਨਾਂ ਦੀ ਲਾਸ਼ ਤੇ ਗੋਲੀਆਂ ਚਲਾ ਕੇ ਇੱਕ ਝੂਠਾ ਮੁਕਾਬਲਾ ਬਣਾਇਆ। ਤਾਂ ਸੱਚ ਕੀ ਹੈ? ਇੱਕ ਸਿਪਾਹੀ, ਇੱਕ ਜਥੇਦਾਰ ਜਾਂ ਇੱਕ ਯੋਧਾ? ਸਰਕਾਰ ਲਈ ਇੱਕ ਖਤਰਨਾਕ ਅੱਤਵਾਦੀ ਅਤੇ ਕੌਮ ਲਈ ਇੱਕ ਮਹਾਨ ਸ਼ਹੀਦ। ਇਸ ਇਤਿਹਾਸ ਦੇ ਪਿੱਛੇ ਦਾ ਅਸਲ ਸੱਚ ਕੀ ਹੈ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸੋ ਅਤੇ ਇਸ ਘਟਨਾ ਦੀ ਪੂਰੀ ਡੂੰਘਾਈ ਨਾਲ ਜਾਣਨ ਲਈ ਸਾਡਾ ਪੂਰਾ ਦਸਤਾਵੇਜ਼ੀ ਵੀਡੀਓ ਦੇਖਣਾ ਨਾ ਭੁੱਲੋ।